Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੋਣ ਕਮਿਸ਼ਨ ਪੰਜਾਬ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜਿਹੜੀਆਂ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਉਹਨਾਂ ਦਾ ਭਾਰ ਆਮ ਲੋਕਾਂ ਤੇ ਕਿਉਂ? ਆਮ ਲੋਕਾਂ ਨੇ ਕੀ ਕਸੂਰ ਕੀਤਾ ਵਾ? ਕਿਉਂਕਿ ਜਿਹੜਾ ਸਾਡਾ ਪੰਜਾਬ ਹੈਗਾ ਵਾ, ਉਹ ਕਰਜ਼ੇ ਵਿੱਚ ਡੁੱਬਿਆ ਹੋਇਆ ਵਾ। ਜਦੋਂ ਬੱਚਾ ਜੰਮਦਾ ਵਾ, ਉਹਦਾ ਬਾਲ-ਬਾਲ ਕਰਜ਼ੇ ਵਿੱਚ ਡੁੱਬਿਆ ਹੁੰਦਾ ਵਾ। ਆਪਾਂ ਫਰਿਆਦਾਂ ਕਰਦੇ ਹਾਂ ਵੀ ਪੰਜਾਬ ਦਾ ਕਰਜ਼ਾ ਮਾਫ ਹੋਵੇ, ਪਰ ਜਿਹੜੀਆਂ ਜ਼ਿਮਨੀ ਚੋਣਾਂ ਹੋ ਰਹੀਆਂ ਨੇ, ਇਹਦੇ ਵਿੱਚ ਲੋਕਾਂ ਦੱਸੋ ਵੀ ਕੀ ਕਸੂਰ ਆ ਗਾ? ਜਿਹੜੇ ਸਾਡੇ ਲੀਡਰ ਹੈਗੇ ਆ, ਉਹ ਲਾਲਚੀ ਹੋ ਗਏ ਕਰਾ। MLA ਹੁੰਦੇ ਆ ਮੌਜੂਦਾ, ਉਹ MP ਦੀ ਚੋਣਾਂ ਲੜਨ ਲੱਗ ਜਾਂਦੇ ਆ ਵੀ ਅਸੀਂ MP ਬਣਨਾ ਵਾ। ਜਦੋਂ MP ਹੁੰਦੇ ਆ, ਉਹ MP ਨੂੰ ਛੱਡ ਕੇ MLA ਦੀ ਚੋਣਾਂ ਲੜਨ ਲੱਗ ਜਾਂਦੇ ਆ। ਕਹਿਣ ਦਾ ਭਾਵ ਕਰਾਂ, ਆਹ ਤਾਂ ਇਹਨਾਂ ਨੇ ਲੀਡਰਾਂ ਨੇ ਡਰਾਮਾ ਬਣਾਇਆ ਪਿਆ ਵਾ ਇਹਨਾਂ ਨੇ ਕਰਾ। ਕਦੇ ਭੁੱਖ ਹੀ ਨਹੀਂ ਮਿਟਦੀ ਕਿਰਾ ਕੁਰਸੀ ਦੀ ਕਿਰਾ। ਹੁਣ ਪੰਜਾਬ ਦੇ ਵਿੱਚ ਜਲੰਧਰ ਦੀ ਸੀਟ ਖਾਲੀ ਕਰਤੀ, ਕਿਉਂ MLA ਬਣਿਆ ਸੀਗਾ, ਕਿਉਂ ਅਸਤੀਫਾ ਦਿੱਤਾ, ਕਿਉਂ ਨਹੀਂ ਲੋਕਾਂ ਵਾਸਤੇ ਲੜੇ ਕਰਾ? ਹੋਰਾਂ ਵੀ ਜਿਹੜੇ MP ਬਣ ਗਏ ਕਰਾ, ਉਹ ਸੀਟਾਂ ਖਾਲੀ ਹੋ ਗਈਆਂ। ਰਾਜਾ ਵੜਿੰਗ ਵਾਲੀ ਸੀਟ ਖਾਲੀ ਹੋ ਗਈ, ਉੱਥੇ ਚੋਣਾਂ ਨੇ। ਮੈਂ ਪੁੱਛਣਾ ਚਾਹੁੰਦਾ ਵਾਂ ਵੀ ਲੋਕਾਂ ਦੇ ਵਜ਼ਨ ਕਿਉਂ ਕਰਾਂ? ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਕਾਨੂੰਨ ਬਣਾਓ ਇੱਦਾਂ ਦਾ ਵੀ ਜੇ ਕੋਈ ਅਸਤੀਫਾ ਦੇ ਕੇ ਦਿੰਦਾ ਵਾ, ਉੱਥੇ ਚੋਣਾਂ ਦੁਬਾਰਾ ਹੁੰਦੀਆਂ ਨੇ, ਉਹਦਾ ਖਰਚਾ ਸਾਰਾ ਉਸ ਬੰਦੇ ਤੋਂ ਲਿੱਤਾ ਜਾਵੇ ਜਿਹਨੇ ਚੋਣਾਂ ਲੜੀਆਂ ਨੇ ਉੱਥੋਂ, ਜਿਹੜਾ ਉੱਥੋਂ ਭਗੌੜਾ ਹੋਇਆ ਵਾ ਕਰਾ। ਸਾਡੇ ਇੱਥੇ ਬੋਲਣ ਵਾਲੇ ਘੱਟ ਵੱਧ ਹੀ ਨੇ ਕਰਾ, ਲੋਕਾਂ ਨੂੰ ਸਮਝ ਹੈ ਨਹੀਂ ਕਰਾ, ਤੇ ਜਿਹੜਾ ਬੰਦਾ ਬੋਲਦਾ ਵਾ ਉਹਦੀਆਂ ਖਬਰਾਂ ਵੀ ਘੱਟ ਪ੍ਰਕਾਸ਼ਿਤ ਹੁੰਦੀਆਂ ਨੇ ਕਰਾ। ਸ਼ਾਇਦ ਆਹ ਵੀ ਖਬਰ ਮੇਰੀ ਨਾ ਲੱਗੇ ਕਰਾ, ਕਿਉਂਕਿ ਆਹ ਇੱਕ ਪਾਰਟੀ ਦਾ ਹਾਲ ਹੈ ਨਹੀਂ, ਆਹ ਸਾਰੀਆਂ ਪਾਰਟੀਆਂ ਦਾ ਆਹੀ ਹਾਲ ਆ ਕਰਾ। ਬਦਲਾਅ ਵਾਲੀ ਪਾਰਟੀ ਦਾ ਵੀ ਆਹੀ ਹਾਲ ਆ, ਸਾਰੀਆਂ ਪਾਰਟੀਆਂ ਦਾ ਆਹ ਹਾਲ ਆ। ਧੁਰ ਤੋਂ ਲੈ ਕੇ ਧੁਰ ਤੱਕ ਖਾਨਾ ਖਰਾਬ ਹੋਇਆ ਹੋਇਆ ਵਾ। ਤਾਂਹੀਓ ਤਾਂ ਲੋਕੀ ਇਹਨਾਂ ਤੇ ਵਿਸ਼ਵਾਸ ਕਰਨੋਂ ਹਟ ਗਏ ਕਰਾ। ਹੁਣ ਅੱਗੇ MLA ਦੀ ਚੋਣਾਂ ਆਉਣਗੀਆਂ 27 ਦੇ ਵਿੱਚ, ਤੁਸੀਂ ਦੇਖ ਲਿਓ, ਆਹੀ ਜਿਹੜੇ MP ਬਣੇ ਆ, ਆਹ MLA ਚੋਣਾਂ ਲੜਨਗੇ ਫੇਰ। ਲੁਧਿਆਣੇ ਦੀ ਸੀਟ ਵੀ ਰਾਜਾ ਵੜਿੰਗ ਜੀ ਇੱਥੇ MLA ਫੇਰ ਲੜਨਗੇ ਕਰਾ। ਯਾਨੀ ਇਹ ਇੱਕ ਡਰਾਮਾ ਕੀਤਾ ਹੋਇਆ ਇਹਨਾਂ ਨੇ। ਮੈਂ ਤਾਂ ਚੋਣ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹਨਾਂ ਦਾ ਖਰਚਾ ਸਾਡੇ ਤੇ ਨਾ ਪਾਇਆ ਜਾਵੇ, ਇਹਨਾਂ ਤੇ ਪਾਇਆ ਜਾਵੇ ਜਿਨ੍ਹਾਂ ਨੇ ਅਸਤੀਫੇ ਦਿੱਤੇ ਆ, ਜਿਨ੍ਹਾਂ ਨੇ ਹੋਰ ਚੋਣਾਂ ਲੜੀਆਂ ਨੇ ਕਰਾ। ਸਾਡਾ ਇਹਦੇ ਵਿੱਚ ਕੀ ਕਸੂਰ ਆ? ਬਾਹਲਾ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।